ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹਨ ਭੇਜਿਆ ਮੈਨੇ ਉਰੇ। 3 ਵਜੇ ਮੇਰੇ ਨਾਲ ਗੱਲ ਕਰਦੇ ਨੇ, 6 ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ। ਮੈਂ ਉਹ ਕਹਿੰਦਾ ਉਰੇ ਮੈਨੂੰ ਤੰਗ ਕਰਦੇ ਨੇ ਮੁੰਡੇ ਮੁੰਡੇ, ਕਹਿੰਦਾ ਮੈਂ ਸਾਰੇ ਸਾਰੇ ਤੰਗ ਕਰਦੇ, ਮੈਂ ਕੋਈ ਗੱਲ ਨਹੀਂ।
ਸਭ ਤੋਂ ਵੱਡੀ ਨਲਾਇਕੀ ਹੈ ਜੀ ਸਕੂਲ ਦੀ।
ਵੱਡੀ ਖਬਰ ਸੰਗਰੂਰ ਤੋਂ, ਜਿੱਥੇ 29 ਜਨਵਰੀ ਦੀ ਦੇਰ ਸ਼ਾਮ ਮੇਰੀਟੋਰੀਅਸ ਸਕੂਲ ਦੇ 12ਵੀਂ ਜਮਾਤ ਦੇ ਵਿਦਿਆਰਥੀ ਨੇ ਆਤਮ ਹੱਤਿਆ ਕਰ ਲਈ। ਬੱਚਾ ਜੋ ਕਿ ਸੰਗਰੂਰ ਦੇ ਲਹਿਰਾਗਾਗਾ ਦੇ ਪਿੰਡ ਬਲਰਾਂ ਦਾ ਰਹਿਣ ਵਾਲਾ ਹੈ। ਬੱਚੇ ਦੀ ਲਾਸ਼ ਲੈ ਕੇ ਪੁਲਿਸ ਸੰਗਰੂਰ ਹਸਪਤਾਲ ਪਹੁੰਚੀ, ਜਿੱਥੇ ਤਫਤੀਸ਼ ਦੀ ਗੱਲ ਆਖੀ ਜਾ ਰਹੀ ਹੈ। ਸੰਗਰੂਰ ਦੇ ਡੀਐਸਪੀ ਮਨੋਜ ਗੋਰਸੀ ਨੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ। ਮੁੱਢਲੀ ਜਾਂਚ ਵਿੱਚ ਕਿਹਾ ਜਾ ਰਿਹਾ ਹੈ ਕਿ ਸਕੂਲ ਵਿੱਚ 12ਵੀਂ ਕਲਾਸ ਦੇ ਬੱਚਿਆਂ ਦੇ ਪੇਪਰ ਚੱਲ ਰਹੇ ਸਨ। ਇੰਜ ਲੱਗ ਰਿਹਾ ਹੈ ਕਿ ਪੇਪਰਾਂ ਦੇ ਵਿੱਚ ਨੰਬਰ ਘੱਟ ਹੋਣ ਕਾਰਨ ਬੱਚਾ ਪਰੇਸ਼ਾਨ ਸੀ ਤੇ ਸ਼ਾਇਦ ਇਸੇ ਵਜ੍ਹਾ ਕਾਰਨ ਉਸਨੇ ਇਹ ਕਦਮ ਚੁੱਕਿਆ ਹੈ। ਉੱਥੇ ਸੂਚਨਾ ਮਿਲਣ ਤੋਂ ਬਾਅਦ ਬੱਚੇ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ, ਜਿਨ੍ਹਾਂ ਅਧਿਆਪਕਾਂ ਤੇ ਸਕੂਲ ਪ੍ਰਸ਼ਾਸਨ ਨੂੰ ਉਹਨਾਂ ਦੇ ਬੱਚੇ ਦੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ ਹੈ।
ਮੇਰੇ ਨਾਲ 3 ਵਜੇ ਮੈਡਮ ਕਹਿੰਦੀ ਜੀ ਇਹ ਪੜ੍ਹਦਾ ਨਹੀਂ। ਮੈਂ ਕੋਈ ਨਹੀਂ ਪੜ੍ਹ ਲੂਗਾ, ਕਦੇ ਇੱਕ ਪੇਪਰ ਚ ਨੰਬਰ ਘੱਟ ਨੇ, ਮੈਂ ਇਹਨੂੰ ਮਾਰਨਾ ਨਹੀਂ, ਨਹੀਂ ਮੈਨੂੰ ਘਰੇ ਭੇਜੋਗੇ, ਇਹ ਧਮਕੀ ਮਾਰੇ। ਮੈਂ ਜੀ ਨਾ ਘਰੇ ਭੇਜੋ, ਨਾ ਇਹਨੂੰ ਮਾਰਿਓ, ਕੁਛ ਨਾ ਕਰਿਓ ਉਹਨੂੰ, ਕੋਈ ਗੱਲ ਨਹੀਂ ਜੀ ਪੜ੍ਹ ਲੂਗਾ। ਜੇ ਇੱਕ ਇੱਕ ਪੇਪਰ ਚੋਂ ਘੱਟ ਨੰਬਰ ਨੇ ਕੋਈ ਨਾ। ਮੈਂ ਇੱਕ ਗੱਲ ਕਰੀ, ਮੈਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹਨ ਭੇਜਿਆ ਮੈਨੇ ਉਰੇ। ਉਸ ਤੋਂ ਬਾਅਦ ਮੈਨੂੰ 6 ਵਜੇ ਫੋਨ ਕਰਦੇ ਸੀ, ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ। ਮੈਨੂੰ ਦੱਸੋ ਕਿੱਥੇ ਜਾਣਾ?
ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ
ਮਤਲਬ ਸਾਰੇ ਪਿੰਡ ਚ ਰਿਕਾਰਡ ਹੈ ਜੀ।
ਨਹੀਂ, ਪਹਿਲਾਂ ਕਦੇ ਬਹੁਤ ਨਰਮ ਸੀਗਾ
ਪਹਿਲਾਂ ਕਦੇ ਸਕੂਲ ਵੱਲੋਂ ਕੰਪਲੇਂਟ ਕੀਤੀ ਗਈ ਜਾਂ ਤੁਹਾਡੇ ਬੱਚੇ ਨੇ ਕਿਹਾ ਵੀ ਸਕੂਲ ਵੱਲੋਂ ਪ੍ਰੈਸ਼ਰ?
ਮਤਲਬ ਹੀ ਨਹੀਂ। ਕੁਛ ਨਹੀਂ ਕਿਹਾ ਸਕੂਲ ਇਹ ਕਹਿੰਦਾ, ਇਹਨੂੰ ਕਹਿੰਦਾ ਥੋੜਾ ਘੱਟ ਪੜਦਾ ਜੀ। ਮੈਂ ਕੋਈ ਨਾ ਜੀ ਪੜ੍ਹ ਲੂਗਾ, ਜਿੰਨਾ ਕੁ ਪੜ੍ਹ ਲੂਗਾ ਪੜ੍ਹ ਲੂਗਾ। ਮੈਨੂੰ ਮੇਰਾ ਜਵਾਕ ਦੇ 2-4 ਮਹੀਨੇ ਦੇ ਪੂਰੇ ਹੋ ਜਾਣਗੇ। 3 ਵਜੇ ਮੇਰੇ ਨਾਲ ਗੱਲ ਕਰਦੇ ਨੇ, 6 ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ।
ਜਿਹੜੀ ਟੀਚਰ ਨੇ ਤੁਹਾਨੂੰ ਕੰਪਲੇਂਟ ਕੀਤੀ, ਉਹਦਾ ਕੀ ਨਾਮ ਆ ਜੀ?
ਉਹਦਾ ਉਹ ਲੁਧਿਆਣੇ ਦੀ ਹੈ ਜੀ, ਉਹਦਾ ਨੰਬਰ ਵੀ ਹੈ ਮੇਰੇ ਕੋਲ, ਉਹਨੇ ਫੋਨ ਕਰਿਆ।
ਪਹਿਲਾਂ ਕਦੇ ਬੱਚੇ ਨੇ ਕੋਈ ਗੱਲ ਕੀਤੀ ਹੈ ਵੀ ਸਕੂਲ ਵੱਲੋਂ ਮੈਨੂੰ ਤੰਗ ਕੀਤਾ?
ਨਾ ਜੀ। ਕੋਈ ਨਹੀਂ, ਮੈਂ ਉਹ ਕਹਿੰਦਾ ਉਰੇ ਮੈਨੂੰ ਤੰਗ ਕਰਦੇ ਨੇ ਮੁੰਡੇ ਮੁੰਡੇ, ਕਹਿੰਦਾ ਮੈਂ ਸਾਰੇ ਸਾਰੇ ਤੰਗ ਕਰਦੇ। ਮੈਂ ਕੋਈ ਗੱਲ ਨਹੀਂ, ਤੂੰ ਰਹਿ ਜਾ।
ਇਹ ਗੱਲ
ਕਿੰਨੇ ਟਾਈਮ ਤੋਂ ਇੱਥੇ ਪੜ ਰਿਹਾ ਸੀ?
ਇਹ ਜੀ ਪਿੱਛੇ ਆਏ ਸੀ 11ਵੀਂ ਵੀ ਉਰੇ ਕਰੀਏ, ਪਲੱਸ 2 ਚ ਦੀ ਹੁਣ।
ਅੱਛਾ।
ਹੁਣ ਮੈਨੂੰ ਤਾਂ ਸੰਤੁਸ਼ਟੀ ਹੋਈ, ਤਾਰ ਗਏ ਉੱਤੇ ਲੈ ਗਿਆ ਹਸਪਤਾਲ ਚ।
ਤੁਸੀਂ ਉਰੇ ਆਏ ਹੋ ਤਾਂ ਟੀਚਰ ਨੇ ਕੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਰੇ, ਕੀ ਕਹਿਣਾ ਹੁੰਦਾ?
ਮੈਂ ਕੀ ਕਹਾਂ ਜੀ, ਮੈਂ ਕਹਿੰਦਾ ਮੈਨੂੰ ਮੇਰੇ ਤਾਂ ਘਰ ਵਿੱਚ ਜੀ, ਮੈਨੂੰ ਨਹੀਂ ਪਤਾ, ਮੈਨੂੰ ਸੰਤੁਸ਼ਟੀ ਦਾ ਦਵਾਓ।
ਦੇਖੋ ਵੀ ਕੀ ਗੱਲ।
3 ਘੰਟੇ ਬਾਅਦ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਦੱਸੋ ਤਾਂ ਸਹੀ, ਇੱਕੇ ਗੱਲ ਕਹਿਦੀ ਜਰਕ ਜਿਹੜੀ।
ਅੰਦਰ ਜਾਣ
ਤੁਹਾਨੂੰ ਅੰਦਰ ਜਾਣ ਦਿੱਤਾ ਜਾਂ
ਨਹੀਂ? ਮੈਨੂੰ ਤਾਂ ਉਹ ਦੂਜੇ ਜਾ ਰਹੇ ਸੀ, ਮੈਂ ਕੀ ਕਰਾਂ ਅੰਦਰ ਜਾ ਕੇ? ਤੁਸੀਂ ਦੱਸੋ ਜੀ, ਮੈਨੂੰ ਮਿਲੂਗਾ ਕੁਛ ਉੱਥੋਂ? ਮੈਨੂੰ ਦੱਸ ਦਿਓ, ਜਿਹੜਾ ਕੁਝ ਮੇਰਾ ਲੁੱਟ ਗਿਆ ਤਾਂ ਲੁੱਟ ਗਿਆ।
ਇੰਨਾ ਨਰਮ ਸੀਗਾ ਜੀ ਬੱਚਾ ਜੀ, ਬਹੁਤ ਜ਼ਿਆਦਾ।
ਮੇਰੇ ਬੱਚੇ ਸਾਰੇ ਪਿੰਡ ਚ ਗਵਾਹੀ ਸਾਰਾ ਪਿੰਡ ਦੇ ਦੂਗਾ ਵੀ ਇਹਦਾ ਮੁੰਡਾ ਇਹ ਨਹੀਂ ਕੰਮ ਕਰ ਸਕਦਾ ਹੈਗਾ। ਹੁਣ ਮੈਂ ਦੱਸੋ ਕਿੱਥੇ ਜਾਵਾਂ?
ਪਰਿਵਾਰ ਚ ਕਿੰਨੇ ਨੇ?
ਬੱਚੇ ਸੀ ਬਾਈ ਜੀ ਆਪਣੇ ਪਰਿਵਾਰ 'ਚ ਕਿੰਨੇ ਬੱਚੇ?
ਬੱਚੇ ਮੇਰੇ ਤਿੰਨ ਹੈ ਜੀ, ਤਿੰਨੇ ਮੁੰਡੇ ਨੇ। ਇੱਕ ਮੇਰੇ ਕੋਲੇ ਆ, ਇੱਕ ਮੁੰਡਾ ਮੇਰਾ।
ਇਹ
ਇਹ ਛੋਟਾ ਮੁੰਡਾ ਸੀ ਜੀ।
ਹੀ ਸਭ ਤੋਂ ਜੀ।
ਛੋਟਾ ਮੁੰਡਾ ਸੀ, ਸਾਰਾ ਨੇ ਅਸੀਂ ਇਸ ਤੇ ਜ਼ੋਰ ਲਾਇਆ ਸੀ।
ਕਿੰਨੇ ਸਾਲ ਦਾ ਸੀ ਜੀ?
ਇਹ ਹੈਗਾ ਸੀ ਜੀ 16 17 ਕੁ ਸਾਲ ਦਾ ਸੀ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਨਾਂ ਸੁਰੇਸ਼ ਸਿੰਘ ਹੈ ਜੀ।
ਕੀ ਕੰਮ ਕਰਦੇ ਸੀ?
ਮੈਂ ਤਾਂ ਸਬਜ਼ੀ ਦਾ ਕੰਮ ਕਰਦਾ ਸੀ, ਸਬਜ਼ੀ ਵੇਚਦਾ ਪਿੰਡਾਂ 'ਚ।
ਮੈਂ ਤਾਂ ਉਹਦੇ ਰੇੜੀ ਖੜਾ ਹੀ ਸੀ, ਮੈਨੂੰ ਕਹਿੰਦਾ ਸੁਰੇਸ਼ ਬੋਲਦਾ? ਮੈਂ ਜੀ ਹਾਂ ਜੀ। ਕਹਿੰਦਾ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ। ਮੈਨੂੰ ਕੁਝ ਵੀ ਨਹੀਂ ਦੱਸਿਆ, ਕਹਿੰਦਾ ਉਰੇ ਆ ਜਾਓ।
ਤੇ ਹੁਣ ਤੁਸੀਂ ਉੱਥੋਂ ਕੌਣ ਕੌਣ ਆਏ ਹੋ ਆਪਣੇ?
ਮੇਰੇ ਭਰਾ ਨੇ ਜੀ, ਇਹ ਸਾਰੇ ਰਿਸ਼ਤੇਦਾਰ ਨੇ, ਅਸੀਂ ਗੱਡੀ ਕਰਕੇ ਆਏ ਆ ਉਰੇ। ਕਿ ਹੁਣ ਕਹਿੰਦੇ ਕਦੇ ਮੁੰਡੇ ਨੂੰ ਤਾਂ ਉੱਤੇ ਲੈ ਗਏ, ਕੋਈ ਸਿਸਟਮ ਥੋੜੀ ਆ ਜੀ।
ਕੀ ਲੱਗਦਾ ਕਿ ਬੱਚੇ ਨੇ ਕੀ ਲੱਗਦਾ ਵੀ ਕਿਉਂ ਸੁਸਾਈਡ ਕੀਤਾ?
ਸਕੂਲ ਦੇ ਉੱਪਰ ਕੀ ਕਾਰਵਾਈ ਦੀ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੱਸਾਂਗੇ ਤੁਹਾਨੂੰ ਕਿਉਂ ਕਰੀ ਹੈ, ਕਿ ਮੈਂ ਦੱਸਾਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਜਨਾਬ ਇਹ ਸਕੂਲ
2-3 ਘੰਟੇ ਪਹਿਲਾਂ ਕਹਿੰਦੇ ਨੇ, ਕਹਿੰਦੇ ਜੀ ਬੱਚਾ ਆਇਆ, ਮੇਰੇ ਨਾਲ ਗੱਲ ਹੋਈ ਹੈ, ਕਹਿੰਦੇ ਸਤਿ ਸ਼੍ਰੀ ਅਕਾਲ ਡੈਡੀ। ਮੈਂ ਸਤਿ ਸ਼੍ਰੀ ਅਕਾਲ ਬੇਟਾ, ਕੋਈ ਨਾ ਤੂੰ ਪੜ੍ਹ ਲੈ, 2-4 ਮਹੀਨੇ ਰਹਿ ਗਏ, ਪੜ੍ਹ ਲੈ, ਕੋਈ ਗੱਲ ਨਹੀਂ। ਕਹਿੰਦਾ ਇੱਕ ਪੇਪਰ 'ਚੋਂ ਡੈਡੀ ਨੰਬਰ ਘੱਟ ਆਏ ਨੇ। ਮੈਂ ਕੋਈ ਨਾ, ਮੈਂ ਤੇਰੀ ਮੈਡਮ ਨੂੰ ਫੋਨ ਦੇ। ਮੈਂ ਮੈਡਮ ਨੂੰ ਕਿਹਾ, ਮੈਂ ਮੈਡਮ ਜੀ ਕੋਈ ਗੱਲ ਨਹੀਂ, ਪੜ੍ਹ ਲੂਗਾ, ਥੋੜ੍ਹਾ ਜਿਹਾ ਤੁਸੀਂ ਮਾੜਾ ਮੋਟਾ ਇਹਨੂੰ ਪੜੋ ਚਿਪੜ ਕੇ। ਕਹਿੰਦੇ ਵੀ ਤੂੰ ਪੜ੍ਹ ਲੈ ਭਾਈ, ਤੇਰੇ ਕੰਮ ਆਊਗਾ। ਕਹਿੰਦੀ ਜੀ ਮੈਂ ਇਹਨੂੰ ਮਾਰਨਾ ਨਹੀਂ, ਮੈਂ ਸਕੂਲ ਚੋਂ ਕੱਢਣਾ। ਮੈਨੂੰ ਇੰਨੀ ਗੱਲ ਕਹੀ ਹੈ ਮੈਡਮ ਨੇ ਜੀ। ਮੈਨੂੰ ਕੀ ਪਤਾ ਵੀ ਕੀ ਹੋਇਆ ਕੀ ਨਾ। ਮੇਰੇ 3 ਘੰਟੇ, 2-3 ਘੰਟੇ ਬਾਅਦ ਕਹਿੰਦੇ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ।
ਕੀ ਸਕੂਲ ਚੋਂ ਕੱਢਣ ਦੀ ਧਮਕੀ ਦੇਣ ਨੂੰ ਲੈ ਕੇ?
ਨਹੀਂ,
ਧਮਕੀ ਦੀ ਹੈ ਜੀ,
ਨਹੀਂ,
ਟੌਰਚਰ ਕਰਿਆ ਹੋਣਾ ਸਰ ਉਹਨਾਂ ਨੂੰ, ਫੇਰ ਜੀ ਬੱਚੇ ਨੂੰ।
ਕਿਹਾ ਜੀ ਉਹਨੇ। ਕਹਿੰਦੀ ਮੈਨੂੰ ਹਾਂ ਇਹ ਕਰਿਆ ਹੋਣਾ
ਧਮਕੀ ਦੇਣ ਕਾਰਨ ਹੀ ਸੁਸਾਈਡ ਕੀਤਾ ਹੋਊਗਾ।
ਹਾਂਜੀ ਹਾਂ, ਹੋ ਸਕਦਾ ਜੀ ਇਹ।
ਜੀ ਪੱਕਾ। ਉਹ ਕਹਿੰਦੀ ਮੈਂ ਸਕੂਲ ਚੋਂ ਕੱਢੂ ਨਹੀਂ, ਮੈਨੂੰ ਮਾਰੂੰਗੀ ਵੀ ਥੱਪੜ ਵੀ ਮਾਰੂੰਗੀ
ਦੱਸੋ ਜੀ ਫਿਰ।
ਸੁਰੇਸ਼ ਜੀ, ਬੀਤੇ 2 ਦਸੰਬਰ ਨੂੰ ਵੀ ਸਕੂਲ ਦੇ ਉੱਪਰ ਇਲਜ਼ਾਮ ਲੱਗੇ ਸੀ, ਬੱਚਿਆਂ ਨੂੰ ਘਟੀਆ ਤੇ ਜ਼ਹਿਰੀਲਾ ਖਾਣਾ ਮਿਲਿਆ ਸੀ।
ਇਹਦੇ।
ਹਾਂਜੀ ਹਾਂਜੀ, ਹੋਇਆ ਸੀਗਾ ਜੀ।
ਹਾਂਜੀ ਹਾਂ ਜੀ, ਉਹ ਹੋ ਸਕਦਾ ਜੀ, ਹੋ ਸਕਦਾ, ਹੋ
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਕਿ ਹਾਂ ਉਸੇ ਤਰੀਕੇ ਦਾ ਮਸਲਾ ਆਵੇ?
ਇਹ ਨਲਾਇਕੀ ਜੀ ਸਕੂਲ ਦੀ, ਨਲਾਇਕੀ ਮੰਨਦੇ ਜੀ ਅਸੀਂ ਸਕੂਲ ਦੀ ਇਹ।
ਕੇ ਨਹੀਂ ਸਕਦਾ। ਸਾਰੇ ਮੇਰੀ ਗੱਲ ਸੁਣੋ ਜੀ, ਉਹਦੇ ਇੱਕ ਮੁੰਡੇ ਨੇ ਪਹਿਲਾਂ ਸੁਸਾਈਡ ਕਰਿਆ, ਉਹ ਸਕੂਲ ਦੀ ਨਲਾਇਕੀ ਹੋਇਆ ਜੀ ਇਹਦੇ ਚ, ਜਿਹਦੇ ਪਹਿਲਾਂ ਇੱਕ ਮਾਪੇ ਦਾ ਇੱਕ
ਹਾਂਜੀ, ਮੈਂ ਮਾਮਾ ਜੀ ਮੁੰਡੇ ਦਾ।
ਠੀਕ ਹੈ।
ਮੁੰਡਾ ਪਹਿਲਾਂ ਮਰ ਲਿਆ ਜੀ।
ਇੱਕ ਮਿੰਟ ਵੀਰ ਜੀ।
ਦੱਸ ਦਈਏ ਕਿ ਬੱਚੇ ਦੀ ਮੌਤ ਤੋਂ ਖਫਾ ਤੇ ਨਾਰਾਜ਼ ਪਰਿਵਾਰ ਨੇ ਸਕੂਲ ਦੇ ਗੇਟ ਅੱਗੇ ਧਰਨਾ ਲਗਾ ਦਿੱਤਾ ਹੈ। ਮਾਪਿਆਂ ਅਤੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਕੂਲ ਪ੍ਰਸ਼ਾਸਨ ਅਤੇ ਅਧਿਆਪਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਉਹ ਬੱਚੇ ਦਾ ਸੰਸਕਾਰ ਨਹੀਂ ਕਰਨਗੇ।
ਅਸੀਂ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਵੀ ਸਟਾਫ 'ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਅੱਜ ਮੇਰੇ ਨਾਲ ਬਣੀ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਬਣੇ।
ਜੇ ਟਾਈਮ ਹੋਇਆ ਤੁਹਾਡਾ ਫ੍ਰੀ ਹੋਏ ਤਾਂ
ਮੇਰੀ ਇਹੀ ਬੇਨਤੀ ਹੈ, ਇਹੀ ਮੰਗ ਹੈ।
ਤਾਂ ਤੁਹਾਨੂੰ ਕੱਲ੍ਹ ਸੁਨੇਹਾ ਕਦੋਂ ਲੱਗਿਆ? ਕਿੰਨੇ ਵਜੇ ਤੁਸੀਂ ਕੱਲ੍ਹ ਸਕੂਲ ਪਹੁੰਚੇ? ਕੀ ਤੁਹਾਨੂੰ ਮੈਸੇਜ ਆਇਆ?
ਮੈਸੇਜ ਤਾਂ ਜੀ ਸਕੂਲ 'ਚੋਂ ਗਿਆ ਸੀ 6, 6:30, 6 ਕੁ ਵਜੇ। ਕਹਿੰਦਾ ਵੀ ਤੇਰੇ ਬੱਚੇ ਦੀ ਡੈਥ ਹੋ ਗਈ। ਕਹਿੰਦਾ ਉਹਨੇ ਮੈਂ ਮੇਰੇ ਬੱਚੇ ਦੀ ਡੈਥ ਹੋ ਗਈ, ਐਂ ਤਾਂ ਹੋ ਨਹੀਂ ਸਕਦਾ ਜੀ, ਹੁਣ 2 ਘੰਟੇ ਪਹਿਲਾਂ ਗੱਲ ਹੋਈ ਹੈ। ਅਤੇ ਉਹ ਕਹਿੰਦੇ ਜੀ ਤੁਸੀਂ ਆ ਜਾਓ। ਮੇਰੇ ਨਾਲ ਇਹਨੇ ਗੱਲ ਕਰਕੇ ਫੋਨ ਕੱਟ ਦਿੱਤਾ। ਜਦੋਂ ਅਸੀਂ ਉਰੇ ਆਏ, ਆ ਕੇ ਅਸੀਂ ਸਕੂਲ 'ਚ ਪਹੁੰਚੇ, ਤੁਹਾਨੂੰ ਦੀਵਾਲੀ 'ਤੇ ਸਾਨੂੰ ਟਾਈਮ ਲੱਗ ਗਿਆ। ਅਤੇ ਇਹਨਾਂ ਨੇ ਸਰ ਮੇਰਾ ਬੱਚਾ ਵੀ ਉੱਥੇ ਲੈ ਗਏ ਚੱਕ ਕੇ। ਸਾਨੂੰ ਉਰੇ ਤਾਂ ਕੋਈ ਨਵਾਂ ਨਿਸ਼ਾਨ ਦਿਖਾਇਆ ਹੀ ਨਹੀਂ, ਤਾਂ ਹੋਸਪਿਟਲ ਲੈ ਗਏ।
ਹਸਪੀਟਲ ਲੈ ਗਏ।
ਉਰੇ ਘੰਟਾ ਅਸੀਂ ਇਹਨਾਂ ਨਾਲ ਖੋਜਲੀ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਸਾਨੂੰ ਦੱਸਿਆ, ਕਹਿੰਦੇ ਵੀ ਉਹ ਤਾਂ ਹੋਸਪਿਟਲ 'ਚ ਹੈ।
ਤਾਂ ਉਸ ਤੋਂ ਬਾਅਦ ਸਟਾਫ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਸਟਾਫ ਦੀ ਇਹਨਾਂ ਦੀ ਰਾਤ ਤਾਂ ਹੈ ਹੀ ਨਹੀਂ ਤੀ ਜੀ ਕੋਈ ਵੀ ਉਰੇ।
ਸਟਾਫ ਜੀ ਰਾਤ ਦਾ ਕੋਈ ਨਹੀਂ ਆਇਆ ਸਰ,
ਕਿਹਦੇ ਨਾਲ ਗੱਲ ਕਰਦੇ ਜੀ,
ਦਿਨੇ ਵੀ ਨਹੀਂ ਹੈਗਾ ਸੀ ਕੋਈ ਗੱਲ ਕਰਨ।
ਮਾਈਕ ਉਧਰ, ਮਾਈਕ ਉਧਰ। ਅੱਛਾ ਜੀ।
ਕਿਹਦੇ ਨਾਲ ਗੱਲ ਕਰਦੇ ਕਿ ਕੋਈ ਸਟਾਫ ਨਹੀਂ ਤਾ ਉਰੇ ਤੀ, ਇਕੱਲੀ ਪੁਲਿਸ, ਜੋ ਕਿ ਉਰੇ ਦੇ ਮਾਲਕ ਨੇ ਕੋਈ ਵੀ ਹੈ, ਚਾਹੇ ਪ੍ਰਿੰਸੀਪਲ ਮੈਡਮ ਹੈ, ਟੀਚਰ ਨੇ, ਕੋਈ ਨਹੀਂ ਤੀ ਉਰੇ।
ਇੱਕ ਦੋ ਜਾਂ ਸਿਕਿਉਰਿਟੀ ਗਾਰਡ ਦੀ, ਇਹ ਵੀ ਉਰੇ ਖੜੇ ਰਹੇ ਸਾਡੇ ਕੋਲੇ, ਉੱਥੇ ਕੋਈ ਨਹੀਂ ਗਿਆ।
ਹੁਣ ਤੁਹਾਡੇ ਵੱਲੋਂ ਕਿਹੜੀ ਮੰਗ ਨੂੰ ਲੈ ਕੇ ਧਰਨਾ ਲਗਾਇਆ ਜਾ ਰਿਹਾ?
ਮੰਗ ਤਾਂ ਇਹ ਹੈ ਜੀ, ਮੈਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ ਵੀ ਕਿਉਂ ਉਹਨੇ ਐਡਾ ਕਦਮ ਚੱਕਿਆ।
ਕਹਾਵਤਾਂ ਮੇਰੀਟੋਰੀਅਸ ਸਕੂਲ ਦੇ ਬਾਹਰ 'ਚ ਬੈਠੇ ਹਾਂ ਜੀ ਤੇ ਸਾਨੂੰ ਅਸੀਂ ਬੈਠਣ ਦੀ ਸਾਨੂੰ ਤਾਂ ਲੋੜ ਪਈ ਹੈ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ।
ਠੀਕ ਹੈ।
ਅਸੀਂ ਰਾਤ ਦੇ ਆਏ ਹੋਏ ਹਾਂ ਤੇ ਹੁਣ ਤੱਕ ਸਾਨੂੰ ਕਿਸੇ ਵੀ ਸਟਾਫ ਦੇ ਮੈਂਬਰ ਨੇ ਆ ਕੇ ਹੱਥ ਫੜ ਕੇ ਸਾਡਾ ਇਹ ਆਸ਼ਵਾਸਨ ਨਹੀਂ ਦਿੱਤਾ ਵੀ ਤੁਹਾਡੇ ਨਾਲ ਭਾਈ ਮੰਦਭਾਗੀ ਘਟਨਾ ਹੋ ਗਈ, ਜਿਹਦੇ ਨਾਲ ਅਸੀਂ ਐਗਰੀ ਕਰ ਸਕੀਏ ਵੀ ਹਾਂ ਸਾਡੇ ਨਾਲ ਕੁਝ ਹੋ ਗਿਆ।
ਹਾਂ ਹੂੰ ਹਾਂ
ਇਸ ਕਰਕੇ ਸਾਡਾ ਜਿਹੜਾ ਹੈਗਾ ਦਿਮਾਗ ਹੈ ਵਾਰ-ਵਾਰ ਇੱਥੇ ਹੀ ਜਾਂਦਾ ਹੈ ਵੀ ਇਹਨਾਂ ਨੇ ਸਾਡੇ ਬੱਚੇ ਨਾਲ ਕੋਈ ਧੱਕੇਸ਼ਾਹੀ ਕਰੀ ਹੈ ਜੀ, ਜਿਹਦੇ ਨਾਲ ਉਹਦੀ ਡੈਥ ਹੋਈ। ਚਾਹੇ ਤਾਂ ਇਹਨਾਂ ਨੇ ਕੁੱਟਮਾਰ ਕੀਤੀ ਹੈ ਜ਼ਿਆਦਾ। ਤੇ ਪਹਿਲਾਂ ਮੈਡਮ ਹਾਜ਼ਰ ਸੀ, ਜਿਹੜੇ ਮੈਡਮ ਸੀ ਪ੍ਰਬੰਧਕ ਲਾਏ ਹੋਏ ਸੀ। ਠੀਕ ਜਦੋਂ 2 ਘੰਟਿਆਂ ਨੂੰ ਸਾਨੂੰ ਫੋਨ ਜਾਂਦਾ ਫਿਰ ਮੈਡਮ ਕਹਿੰਦੇ ਮੈਂ ਤਾਂ ਲੁਧਿਆਣੇ ਚਲੀ ਗਈ।
ਹੈਂ। ਉਹ ਕਹਿੰਦਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਚੰਗੀ।
ਇਹ ਤਾਂ ਕੋਈ ਰਾਈਟ ਨਹੀਂ ਬਣਦਾ ਜੀ।
ਮੈਂ ਕਿਹਾ ਕੀ ਗੱਲ ਹੋ ਗਈ ਬੇਟੇ?
ਠੀਕ ਹੈ।
ਮੈਡਮ ਸ਼ਿਕਾਇਤ ਕਰ ਰਹੀ ਹੈ।
ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਅਸੀਂ ਜੋ ਵੀ ਬਣਦੀ ਕਾਰਵਾਈ ਕਰਾਂਗੇ, ਪਰ ਨਹੀਂ, ਇਹਨਾਂ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕਰੀ।
ਕਹਿੰਦਾ ਡੈਡੀ, ਕਹਿੰਦਾ ਪੇਪਰ 'ਚੋਂ ਘੱਟ ਨੰਬਰ ਨੇ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ, ਅੱਗੇ ਵੱਧ ਜਾਣਗੇ, ਕੱਚੇ ਪੇਪਰ ਨੇ ਹਲੇ। ਕਹਿੰਦਾ ਮੈਂ ਤੂੰ ਤੇ ਧਰਨੇ ਪਾ, ਕਹਿੰਦਾ ਕੰਨੀਆਂ ਜਮਾ ਨਾ ਕਰ।
ਨਾ ਉਹ ਮੈਡਮ ਆਈ ਤੇ ਨਾ ਇੱਥੇ ਕੋਈ ਪ੍ਰਬੰਧਕ ਆਇਆ, ਨਾ ਕੋਈ ਟੀਚਰ ਆਇਆ।
ਮੈਂ ਤੈਨੂੰ ਕੋਈ ਤਕਲੀਫ ਤਾਂ ਨਹੀਂ?
ਜਿਹੜਾ ਇੱਥੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪੈਸੇ ਦੀ ਲੁੱਟ ਹੈ, ਲੋਕਾਂ ਦੇ ਪੈਸੇ ਦੀ ਲੁੱਟ ਆ, ਇੱਥੇ ਹੁੰਦੀ ਹੈ। ਇਹ ਮੈਰੀਟੋਰੀਅਸ ਸਕੂਲ 'ਚ ਹੁੰਦੀ ਹੈ, ਜਿਹੜੀ ਸਰਕਾਰ ਕਰੋੜਾਂ ਰੁਪਈਆਂ ਦਾ ਬਜਟ
ਕਿਵੇਂ
ਸੰਸਦ 'ਚ, ਵਿਧਾਨ ਸਭਾ 'ਚ ਪੇਸ਼ ਕਰਦੀ ਹੈ, ਇਹਦਾ ਉਹ ਲੁੱਟ ਹੁੰਦੀ ਹੈ।
ਕੁਛ ਵੀ ਨਹੀਂ, ਬਸ ਇੰਨੀ ਗੱਲ ਹੋਈ ਹੈ। ਉਹਨੇ ਸਤਿ ਸ੍ਰੀ ਅਕਾਲ ਬੁਲਾਈ, ਮੈਨੂੰ ਪੁੱਛਿਆ ਵੀ ਤੂੰ ਠੀਕ ਹੈ?
ਉਹ ਲੋਕਾਂ ਦਾ ਪੈਸਾ ਇਹ ਸਰਕਾਰਾਂ ਲੁੱਟਦੀਆਂ ਨੇ ਤੇ ਮੁਲਾਜ਼ਮ ਲੁੱਟਦੇ ਨੇ ਜੀ ਇੱਥੋਂ।
ਕਹਿੰਦਾ ਮੈਂ ਠੀਕ ਹੈ। ਕਹਿੰਦਾ ਡੈਡੀ ਮੈਨੂੰ ਇੱਕ ਪੇਪਰ 'ਚੋਂ ਘੱਟ ਨੰਬਰ ਆਏ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਹਾਲੇ ਤਾਂ ਕੱਚੇ ਨੇ, ਮੈਂ ਅੱਗੇ ਵੱਧ ਜਾਣਗੇ।
ਤਾਂ ਹੁਣ ਤੁਸੀਂ ਕਿਹੜੀ ਮੰਗ ਨੂੰ ਲੈ ਕੇ ਬੈਠੇ ਹੋ? ਅਸਲ ਮੰਗ ਕੀ ਆ?
ਇੰਨੀ ਗੱਲ ਹੋਈ ਆ। ਜੇ ਮੈਂ ਹੁਣ ਪਛਤਾਨਾ, ਜੇ ਮੈਂ ਇਹਨਾਂ ਨਾਲ ਵੱਧ ਗੱਲ ਕਰਦਾ ਕੋਈ ਨਾ ਕੋਈ ਗੱਲ ਹੋਈ ਹੈ।
ਸਾਡੀ ਅਸਲ ਮੰਗ ਹੈ ਜੀ, ਜਿਹੜੇ ਇਸ ਕੇਸ 'ਚ ਦੋਸ਼ੀ ਨੇ, ਜਿਵੇਂ ਕਿ ਮੈਡਮ ਹੈ, ਸਟਾਫ ਹੈ ਜਾਂ ਕੋਈ ਵਾਰਡਨ ਹੈ ਜਾਂ ਸਿਕਿਉਰਿਟੀ ਗਾਰਡ ਹੈ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਉਹਨਾਂ 'ਤੇ ਕਾਰਵਾਈ ਕਰੀ ਜਾਵੇ, ਪਰਚਾ ਦਰਜ ਕਰਿਆ ਜਾਵੇ ਜੀ ਐਟ ਏ ਟਾਈਮ ਜੀ।
ਉਦੋਂ ਤੱਕ ਬੈਠੇ ਹੋ।
ਹਾਂਜੀ, ਅਸੀਂ ਉਦੋਂ ਤੱਕ ਬੈਠੇ ਰਹਾਂਗੇ ਜਦੋਂ ਤੱਕ ਉਹਨਾਂ ਨੂੰ ਇੱਥੋਂ ਪੁਲਿਸ ਅਰੈਸਟ ਪਾ ਕੇ ਸਾਨੂੰ ਤਸੱਲੀ ਕਰਾ ਕੇ ਵੀ ਆਹ ਅਰੈਸਟ ਪਾ ਲਈ ਭਾਈ, ਬਿਆਨ ਦਰਜ ਕਰਾਓ ਬੈਠ ਕੇ।
ਠੀਕ ਹੈ।
ਅਸੀਂ ਬਿਆਨ ਵੀ ਉਦੋਂ ਹੀ ਦਰਜ ਕਰਾਵਾਂਗੇ। ਪ੍ਰਸ਼ਾਸਨ ਇਹ ਵੀ ਨਾ ਸੋਚੇ ਵੀ ਅਸੀਂ ਪਹਿਲਾਂ ਬਿਆਨ ਦਰਜ ਕਰਕੇ ਇਨਕੁਆਇਰੀ 'ਤੇ ਪਾ ਦਾਂਗੇ, ਨੋ।
ਠੀਕ ਹੈ।
ਬਿਆਨ ਵੀ ਅਸੀਂ ਫੇਰ ਦਰਜ ਕਰਾਵਾਂਗੇ ਜਦੋਂ ਸਾਡੇ ਸਾਹਮਣੇ ਬੰਦੇ ਦੀ ਅਰੈਸਟ ਪਾਈ, ਮੈਡਮ ਦੀ ਅਰੈਸਟ ਪਾਈ ਜਾਊਗੀ ਤੇ ਸਟਾਫ ਦੇ ਹੋਰ ਜਿਹੜਾ ਪ੍ਰਬੰਧਕ ਹੈ, ਕੋਈ ਡਾਇਰੈਕਟਰ ਹੈ, ਉਹਦੀ ਅਰੈਸਟ ਪਾਈ ਜਾਊਗੀ। ਕਿਉਂ ਨਹੀਂ ਇੱਥੇ ਕੋਈ ਪ੍ਰਬੰਧ ਹੁੰਦਾ ਪੁਖਤਾ? ਪਹਿਲਾਂ ਸਾਡਾ ਬੱਚਾ ਫੂਡ ਪੁਆਇਜ਼ਨਿੰਗ 'ਚ ਆਏ ਹੋਏ ਸੀ, ਸਾਡੇ ਘਰੇ ਰਹਿ ਕੇ ਆਇਆ 20 ਦਿਨ। ਇੱਥੇ ਸੁੰਡਾਂ ਵਾਲਾ ਖਾਣਾ, ਗੰਦਾ ਖਾਣਾ ਉਹਨਾਂ ਨੂੰ ਦਿੱਤਾ ਜਾਂਦਾ ਸੀ। ਉਦੋਂ ਅਸੀਂ ਨੇ ਬਹੁਤ ਕਿਹਾ ਇਹਨਾਂ ਨੂੰ, ਜਨਾਬ ਇੱਥੇ ਸਹੀ ਪ੍ਰਬੰਧ ਨਹੀਂ ਹੈਗੇ, ਪਰ ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਸਟਾਫ ਵਾਲਿਆਂ ਨੇ।
ਉਲਟਾ ਸਾਨੂੰ ਗੇਟ ਤੋਂ ਵਾਪਸ ਮੋੜ ਦਿੰਦੇ ਸੀ। ਜਿਨ ਦੋ ਬੰਦਿਆਂ ਦੇ ਸਾਡੇ ਦੇ ਸਿਰਫ ਆਧਾਰ ਕਾਰਡ ਰੱਖੇ ਸੀ, ਇੱਕ ਬੇਟਾ ਸਾਡਾ ਜਿਹੜਾ ਕਿ ਬਾਹਰ ਹੈ ਇਸ ਟਾਈਮ ਉਹਦਾ ਤੇ ਇੱਕ ਮੇਰੇ ਭਰਾ ਦਾ। ਤੀਜੇ ਬੰਦੇ ਨੂੰ ਸਾਨੂੰ ਕਿਸੇ ਨੂੰ ਵੀ ਜੇ ਕੋਈ ਆਂਦਾ ਸੀ ਮਿਲਣ, ਐਂਟਰ ਨਹੀਂ ਕਰਨ ਦਿੱਤਾ ਜਾਂਦਾ ਸੀ।
ਠੀਕ ਹੈ।
ਸਿਕਿਉਰਿਟੀ ਤਾਂ ਇੰਨੀ ਟਾਈਟ ਹੋਵੇ, ਉਰੇ ਡੈਥ ਬੰਦਿਆਂ ਦੀ ਅੰਦਰ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ, ਕਿੱਥੋਂ ਦਾ ਇਹ ਸਟਾਫ ਹੈ, ਕੀ ਹੈ ਇੱਥੇ, ਕੋਈ ਸਮਝ ਨਹੀਂ ਹੈਗੀ ਜੀ, ਸਮਝ ਤੋਂ ਪਰੇ ਹੈ।
ਠੀਕ ਹੈ।
ਸਰਕਾਰ ਹੈ ਜਿਹੜੀ ਇਹ ਲੁੱਟ ਕਰ ਰਹੀ ਹੈ ਜੀ ਸਰੇਆਮ। ਅਸੀਂ ਇਲਜ਼ਾਮ ਲਾਉਂਦੇ ਹਾਂ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਕੂਲ ਸਟਾਫ ਮੁਰਦਾਬਾਦ, ਸਕੂਲ ਸਟਾਫ ਮੁਰਦਾਬਾਦ, ਪੰਜਾਬ ਸਰਕਾਰ।
ਦੇਖੋ, ਸਾਰਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਸਾਰਾ ਇੱਥੇ ਖੜਾ ਹੈ। ਪ੍ਰੋਜੈਕਟ ਡਾਇਰੈਕਟਰ ਜਿਹੜੇ ਚੰਡੀਗੜ੍ਹ ਤੋਂ ਵੀ ਆਏ ਹੋਏ ਹੈ, ਡੀਓ ਸਾਹਿਬ ਵੀ ਖੜੇ ਹੈ, ਤਹਿਸੀਲਦਾਰ ਸਾਹਿਬ ਵੀ ਹੈਗੇ। ਸਾਨੂੰ ਪਰਿਵਾਰ ਨਾਲ ਪੂਰੀ ਹਮਦਰਦੀ ਹੈ ਜਿਹਦਾ ਜਵਾਨ ਬੱਚਾ ਗਿਆ, ਲੇਕਿਨ ਇਹਦੀ ਤਫਤੀਸ਼ ਵਾਕਈ ਪੁਲਿਸ ਵੱਲੋਂ ਜਾਰੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਇੱਕ ਕਮੇਟੀ ਬਣਾ ਕੇ, ਕਮੇਟੀ ਦਾ ਗਠਨ ਕਰਕੇ ਉਹਦੀ ਵੀ ਰਿਪੋਰਟ ਲੈ ਲਈ ਜਾਵੇ। ਜੇ ਕੋਈ ਦੋਸ਼ੀ ਪਾਇਆ ਜਾਂਦਾ ਹੈ, ਉਹਦੇ ਤੇ ਜਿਹੜੀ ਹੈਗੀ ਹੈ ਪੁਲਿਸ ਦੀ ਕਾਰਵਾਈ ਦੇ ਨਾਲ ਨਾਲ ਜਿਹੜੀ ਹੈਗੀ ਹੈ ਡਿਪਾਰਟਮੈਂਟਲ ਇਨਕੁਆਇਰੀ ਵੀ ਅਸੀਂ ਸ਼ੁਰੂ ਕਰਨ ਦੀ ਸੋਚ ਰਹੇ ਤਾਂ ਕਿ ਜੇ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਬਕਾਇਦਾ ਉਹਨੂੰ ਸਜ਼ਾ ਦਿੱਤੀ ਜਾ ਸਕੇ। ਤੇ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਇਹਦਾ ਕੋਈ ਨਾ ਕੋਈ ਜਿਹੜਾ ਹੈਗਾ ਹੱਲ ਨਿਕਲ ਆਏਗਾ, ਤਾਂ ਕਿ ਜਿਹੜਾ ਬੱਚਾ ਜਿਹੜਾ ਗਿਆ ਉਹਦਾ ਸਨਮਾਨਜਨਕ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਉਹਨੂੰ ਵਿਦਾ ਕਰ ਸਕੀਏ। ਤੇ ਸਾਡੀ ਕੋਸ਼ਿਸ਼ ਇਹੀ ਹੈ ਵੀ ਇਹਦਾ ਨਿਰਪੱਖ ਤਰੀਕੇ ਨਾਲ ਜਾਂਚ ਹੋ ਜੇ, ਪੁਲਿਸ ਵਿਭਾਗ ਵੱਲੋਂ ਵੀ ਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ।
ਨਹੀਂ ਜੀ, ਜਾਂਚ ਅਸੀਂ ਕਰ ਰਹੇ ਹਾਂ, ਜਿਹੜੀ ਕੱਲ੍ਹ ਸਟੇਟਸ ਸੀ ਉਹੀ ਹੈ। ਅਸੀਂ ਮਤਲਬ ਜਿਹੜੇ ਮਾਰਕਸ ਵਗੈਰਾ ਦਾ ਤੇ ਹੋਰ ਜਿਹੜੇ ਪੁਆਇੰਟਸ ਹੈਗੇ ਸੀਗੇ, ਟੀਚਰ ਤੇ ਵੀ ਐਲੀਗੇਸ਼ਨ ਲਗਾਏ ਗਏ ਨੇ, ਹੋਰ ਲਗਾਏ ਨੇ, ਸਾਰੀਆਂ ਚੀਜ਼ਾਂ ਦੇਖ ਰਹੇ ਹਾਂ। ਬਟ ਮੇਨ ਗੱਲ ਇਹ ਹੈ ਵੀ ਪੇਰੈਂਟਸ ਵੱਲੋਂ ਸਾਡੇ ਕੋਲ ਹਲੇ ਕੋਈ ਸਟੇਟਮੈਂਟ ਨਹੀਂ ਆਈ ਹੈ, ਅਸੀਂ ਸਟੇਟਮੈਂਟ ਦੀ ਵੇਟ ਕਰ ਰਹੇ ਹਾਂ। ਐਜ਼ ਪਰ ਸਟੇਟਮੈਂਟ ਜੋ ਵੀ ਮਤਲਬ ਐਕਸ਼ਨ ਹੋਊਗਾ ਉਹ ਕੀਤਾ ਜਾਊਗਾ।
ਹੁਣ ਵੀ ਤੁਸੀਂ ਪੇਰੈਂਟਸ ਨਾਲ ਗੱਲ ਕੀਤੀ ਸੀ, ਕੀ ਕਿਹਾ ਪੇਰੈਂਟਸ ਵੱਲੋਂ?
ਨਹੀਂ, ਉਹ ਮਤਲਬ ਟੀਚਰ ਤੇ ਹੀ ਐਲੀਗੇਸ਼ਨ ਜਿਹੜੇ ਹੈਗੇ ਨੇ ਉਹ ਲਗਾਏ ਜਾ ਰਹੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜੋ ਵੀ ਤੁਹਾਡੀ ਸਟੇਟਮੈਂਟ ਹੈਗੀ ਇੱਕ ਵਾਰ ਦਿਓ, ਉਹਦੇ ਤੇ ਇਨਵੈਸਟੀਗੇਸ਼ਨ ਹੋਏਗੀ ਤੇ ਫਿਰ ਦੇਖਾਂਗੇ ਕਿਹਦਾ ਕੀ ਰੋਲ ਬਣਦਾ।